ਜਿਹੜਾ ਮੇਨ ਐਸ ਮੰਡੇ ਨੂੰ ਜਿਹੜਾ ਪ੍ਰੈਜ਼ੀਡੈਂਟ ਟਰੰਪ ਨੇ ਸਾਈਨ ਕੀਤਾ ਹੈਗਾ ਇੰਗਲਿਸ਼ ਪ੍ਰੋਫੈਸਰ ਇੰਗਲਿਸ਼ ਸਪੀਕਿੰਗ ਦਾ ਜਿਹੜਾ ਹੈਗਾ, ਠੀਕ ਹੈ ਨਾ, ਇੰਗਲਿਸ਼ ਬੋਲਣ ਦਾ ਜਿਹੜਾ ਕਾਨੂੰਨ ਕਹਿ ਲਓ ਉਹ ਪਹਿਲਾਂ ਹੀ ਸੀਗਾ, ਜਿਹੜਾ ਕਿ ਆਲਰੇਡੀ ਬੁੱਕਸ ਦੇ ਉੱਤੇ ਸੀਗਾ, ਐਨਫੋਰਸਮੈਂਟ ਨਹੀਂ ਸੀ ਕੀਤਾ ਜਾ ਰਿਹਾ। ਦੋ ਹਜ਼ਾਰ ਸੋਲਾਂ ਤੋਂ ਓਬਾਮਾ ਐਡਮਿਨਿਸਟ੍ਰੇਸ਼ਨ ਵੱਲੋਂ ਇਹਨੂੰ ਲੀਨੀਅੰਟ ਕਰ ਦਿੱਤਾ ਗਿਆ ਸੀਗਾ ਕਿ ਇਹਦੇ ਤੇ ਐਨਫੋਰਸਮੈਂਟ ਬੰਦ ਕਰ ਦਿੱਤੀ ਗਈ ਸੀ, ਹਟਾ ਦਿੱਤੀ ਗਈ ਸੀ, ਸਿਰਫ ਤੇ ਸਿਰਫ ਟਿਕਟ ਇਸ਼ੂ ਹੁੰਦੀ ਸੀ। ਉਸ ਤੋਂ ਪਹਿਲਾਂ ਇਹ ਟਿਕਟ ਵੀ ਇਸ਼ੂ ਹੁੰਦੀ ਸੀਗੀ, ਤੁਹਾਡਾ ਟਰੱਕ ਵੀ ਜਿਹੜਾ ਉਹ ਆਊਟ ਆਫ ਸਰਵਿਸ ਹੁੰਦਾ ਸੀਗਾ। ਹਾਂ, ਉਦੋਂ ਡਰਾਈਵਰ ਨੂੰ ਜਾਂ ਕੰਪਨੀ ਨੂੰ ਜੁਰਮਾਨਾ ਨਹੀਂ ਸੀ ਹੁੰਦਾ। ਹੁਣ ਡਰਾਈਵਰ ਤੇ ਕੰਪਨੀਆਂ ਨੂੰ ਜਿਹੜਾ, ਡਰਾਈਵਰ ਨੂੰ ਖਾਸ ਕਰਕੇ ਜਿਹੜਾ ਉਹ ਜੁਰਮਾਨਾ ਹੋਊਗਾ। ਟਰੱਕ ਜਿਹੜਾ ਉਹ ਇੰਪਾਊਂਡ ਵੀ ਹੋ ਸਕਦਾ, ਟਰੱਕ ਆਊਟ ਆਫ ਸਰਵਿਸ ਵੀ ਹੋ ਸਕਦਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪਹਿਲਾਂ ਹੀ ਸੀਗੀਆਂ, ਇਹ ਸਿਰਫ ਥੋੜ੍ਹੀਆਂ ਜਿਹੀਆਂ ਲੂਜ਼ ਜਾਂ ਇਹਨਾਂ ਤੇ ਲਾਈਟ ਕੀਤਾ ਗਿਆ ਸੀ ਕੰਮ ਦੋ ਹਜ਼ਾਰ ਸੋਲਾਂ ਦੇ ਵਿੱਚ, ਉਹ ਦੁਬਾਰਾ ਜਿਹੜਾ ਆ ਉਹਨੂੰ ਇਸ ਚੀਜ਼ ਦੇ ਵਿੱਚ ਦੁਬਾਰਾ ਲੈ ਆਂਦਾ ਗਿਆ। ਸੋ ਇਹਦੇ ਵਿੱਚ ਬਹੁਤ ਮੈਨੂੰ ਜਿਹੜੀਆਂ ਕਾਲਸ ਵੀ ਆਈਆਂ ਹੈਗੀਆਂ, ਬਹੁਤ ਕਮੈਂਟਸ ਮਿਲੇ ਹੈਗੇ ਆ ਕਿ ਤੁਸੀਂ ਬਹੁਤ ਡਰਾ ਰਹੇ ਹੋ ਲੋਕਾਂ ਨੂੰ, ਇਹ ਤਾਂ ਇਹ ਇੱਦਾਂ ਥੋੜ੍ਹੀ ਹੁੰਦਾ। ਦੇਖੋ, ਸਾਡਾ ਮਕਸਦ ਡਰਾਉਣ ਦਾ ਨਹੀਂ, ਸਾਡਾ ਮਕਸਦ ਇਹ ਆ ਕਿ ਜੇ ਤੁਸੀਂ ਇੱਦਾਂ ਦੇ ਮਾਹੌਲ ਦੇ, ਇੱਦਾਂ ਦੇ ਸਿਚੁਏਸ਼ਨ 'ਚ ਹੈਗੇ ਆ ਤਾਂ ਬਹੁਤ ਆਪਸ਼ਨਸ ਹੈਗੀਆਂ, ਤੁਸੀਂ ਇੰਗਲਿਸ਼ ਸਿੱਖ ਸਕਦੇ ਆ। ਤੁਸੀਂ ਇੰਗਲਿਸ਼ ਨੂੰ ਚਾਹੇ ਆਪਣੇ ਲੋਕਲ ਅਡਲਟ ਸਕੂਲ 'ਚ ਸਿੱਖ ਲਓ, ਚਾਹੇ there is apps ਹੈਗੀਆਂ, ਬਹੁਤ ਜ਼ਿਆਦੀਆਂ ਐਪਸ ਹੈਗੀਆਂ, ਉਹ ਤੁਸੀਂ ਉਹਨਾਂ ਤੇ ਸਿੱਖ ਸਕਦੇ ਆ। ਤੁਸੀਂ ਟਰੱਕ ਦੇ ਵਿੱਚ ਜਾਂਦੇ ਆਪਣਾ Radio ਔਨ ਕਰੋ, ਤੁਸੀਂ ਆਪਣੀ ਇੰਗਲਿਸ਼ ਨਿਊਜ਼ ਸੁਣੋ, ਤੁਸੀਂ ਉਹ ਉੱਤੇ ਆਪਣੇ ਆਪ 'ਚ ਬੋਲਣ ਦੀ ਕੋਸ਼ਿਸ਼ ਕਰੋ, ਗੱਲ ਕਰਨ ਦੀ ਕੋਸ਼ਿਸ਼ ਕਰੋ। ਸੋ ਇਹ ਨਹੀਂ ਗਾ ਇਹ ਦੁਨੀਆ ਖਤਮ ਨਹੀਂ ਹੋ ਚੱਲੀ ਕਿ ਜੇ ਇੰਗਲਿਸ਼ ਕੰਪਲਸਰੀ, ਪਹਿਲਾਂ ਵੀ ਕੰਪਲਸਰੀ ਸੀ, ਔਰ ਜਦੋਂ ਅਸੀਂ ਟਰੱਕ ਦਾ ਲਾਇਸੈਂਸ ਲੈਂਦੇ ਸਾਨੂੰ ਉਦੋਂ ਵੀ ਪਤਾ ਹੋਣਾ ਚਾਹੀਦਾ ਵੀ ਇਹ ਕੰਪਲਸਰੀ ਚੀਜ਼ ਹੈ, ਚਾਹੇ ਉਹ ਲਾਗੂ ਹੁੰਦੀ ਹੈ ਨਹੀਂ ਹੁੰਦੀ, ਲੇਕਿਨ ਤੁਹਾਡੀ ਆਪਣੀ ਸੇਫਟੀ ਤੇ ਲੋਕਾਂ ਦੀ ਸੇਫਟੀ ਦੇ ਲਈ ਇਹ ਜ਼ਰੂਰੀ ਹੈਗੀ ਆ। ਸੋ ਐਡਾ ਵੱਡਾ ਹਊਆ ਨਹੀਂ ਹੈਗਾ, ਥੋੜ੍ਹੀ ਜਿਹੀ ਸਿਰਫ ਇਹ ਆ ਵੀ ਐਫਰਟ ਕਰਨ ਦੀ ਲੋੜ ਹੈਗੀ ਆ ਤੇ ਤੁਸੀਂ ਇਹਦੇ ਵਿੱਚ ਜਿਹੜਾ ਅੱਗੇ ਵੱਧ ਸਕਦੇ ਆ। ਬਾਕੀ ਰਾਜਕਿਰਨ, ਡੈਫੀਨਿਟਲੀ ਬਲੱਡ ਬਾਥ ਜਿਹੜਾ ਉਹ ਚੱਲ ਰਿਹਾ ਹੈਗਾ, ਬੈਂਕਰਪਸੀਜ਼ ਹੋ ਰਹੀਆਂ ਹੈਗੀਆਂ, ਵੀਹ ਦੇ ਕਰੀਬ ਕੰਪਨੀਆਂ ਦਾ ਜਿਹੜਾ ਹੈਗਾ ਉਹਨਾਂ ਦਾ ਵਿਊ ਆਇਆ ਹੈਗਾ ਕਿ ਜਿਨ੍ਹਾਂ ਨੇ ਆਪਣੀਆਂ ਜਿਹੜੀਆਂ ਅਰਨਿੰਗਸ ਹੈਗੀਆਂ ਰੈਸਟ ਆਫ ਦਾ ਇਅਰਸ ਦੇ ਲਈ ਉਹ ਕੱਟ ਕੀਤੀਆਂ ਹੈਗੀਆਂ, ਸੋ ਘਟਾਈਆਂ ਹੈਗੀਆਂ।
ਹੂੰ ਹੂੰ ਹੂੰ
ਸੋ ਕਾਫੀ ਚੀਜ਼ਾਂ ਜਿਹੜੀਆਂ ਹੋ ਰਹੀਆਂ ਹੈਗੀਆਂ, ਰੈਪਿਡਲੀ ਚੀਜ਼ਾਂ ਜਿਹੜੀਆਂ ਵਾਪਰ ਰਹੀਆਂ, ਪਰ ਉਹਨਾਂ ਦੇ ਨਾਲ ਨਾਲ ਇਹ ਵੀ ਸਮਝਣ ਦੀ ਲੋੜ ਆ ਕਿ ਬੀ ਪੋਜ਼ਿਟਿਵ, ਇਹ ਪੋਜ਼ਿਟਿਵ ਰਹੋ, ਪੋਜ਼ਿਟਿਵ ਰਹਿ ਕੇ ਹੀ ਕੰਮ ਜਿਹੜਾ ਆ ਅੱਗੇ ਵੱਧ ਸਕਦਾ।
ਗੁਜ਼ਾਰਾ ਉਹਦੇ ਨਾਲ ਹੀ ਹੈ ਜੀ, ਉਸ ਤੋਂ ਬਗੈਰ ਕੰਮ ਔਖਾ ਹੀ ਆ ਫਿਰ।